ਲੁਧਿਆਣਾ ਦੇ ਲਾਡੋਵਾਲ ਦੇ ਨਾਲ ਲੱਗਦੇ ਪਿੰਡ ਚਾਹੜਾ ਨਜ਼ਦੀਕ ਲੱਗ ਰਹੇ ਬਾਇਓਗੈਸ ਪਲਾਂਟ ਦੇ ਵਿਰੋਧ ਵਿੱਚ ਪਿੰਡ ਵਾਸੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ DC ਲੁਧਿਆਣੇ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਉਹਨਾਂ ਨੇ ਬਾਇਓਗੈਸ ਪਲਾਂਟ ਨੂੰ ਬੰਦ ਕਰਵਾਉਣ ਦੀ ਮੰਗ ਕੀਤੀ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ 10 ਦਿਨ ਦਾ ਸਮਾਂ ਦਿੱਤਾ ਹੈ। ਜੇਕਰ 10 ਦਿਨਾਂ ਵਿੱਚ ਪ੍ਰਸ਼ਾਸਨ ਨੇ ਬਾਇਓਗੈਸ ਪਲਾਂਟ ਨੂੰ ਬੰਦ ਨਹੀਂ ਕਰਵਾਇਆ ਤਾਂ ਪਿੰਡ ਵਾਸੀ ਤੇ ਕਿਸਾਨ ਜਥੇਬੰਦੀਆਂ ਆਪਣੇ ਤੌਰ ਤੇ ਗੈਸ ਪਲਾਂਟ ਨੂੰ ਬੰਦ ਕਰਵਾਉਣਗੇ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ BKUM। ਅੱਜ ਪਿੰਡ ਚਾਹੜਾ ਪੈਂਦਾ ਜੀ ਆਪਣਾ ਲਾਡੋਵਾਲ ਦੇ ਨਾਲ, ਉੱਥੇ ਬੱਗੇ ਕਲਾਂ ਦੀ ਜ਼ਮੀਨ ਦੇ ਵਿੱਚ ਰਿਲਾਇੰਸ ਕੰਪਨੀ ਦਾ ਇੱਕ ਬਾਇਓਗੈਸ ਪਲਾਂਟ ਲੱਗਣ ਲੱਗਾ, ਲੱਗਦਾ ਪਿਆ, ਬਣਦਾ ਪਿਆ। ਔਰ ਉਸ ਗੈਸ ਪਲਾਂਟ ਦੇ ਬਣਨ ਨਾਲ ਉਸ ਏਰੀਏ ਦੇ ਵਿੱਚ ਬੜੇ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਕਿ ਆਉਣ ਦਾ ਖਦਸ਼ਾ ਬਣ ਰਿਹਾ ਵਾ। ਜਿਵੇਂ ਕਿ ਉਹ ਗੈਸ ਪਲਾਂਟ ਦੇ ਵਿੱਚ ਇਹਨਾਂ ਨੇ 10 ਖੂਹ ਇਹੋ ਜਿਹੇ ਪੱਟੇ ਨੇ ਜਿਹਦੇ 'ਚ 40 ਲੱਖ ਲੀਟਰ ਪਾਣੀ ਥੱਲਿਓਂ ਕੱਢਣਗੇ, ਫਿਰ ਉਹਨੂੰ ਥੱਲੇ ਧਰਤੀ 'ਚ ਹੀ ਪਾਉਣਗੇ, ਜਿਵੇਂ ਕਿ ਰਸਾਇਣਾਂ ਵਾਲਾ, ਜਿਵੇਂ ਉਹਦੇ ਵਿੱਚ ਪੈਣਾ ਕੀ ਆ, ਆਹ ਗੰਨੇ ਦਾ ਮੈਲ ਅਤੇ ਸਾਡਾ ਕੂੜਾ ਕਰਕਟ, ਹੋਰ ਇਹੋ ਜਿਹੀਆਂ ਚੀਜ਼ਾਂ ਪੈ ਕੇ ਜਦੋਂ ਉਹ ਉੱਥੇ ਬਦਬੂ, ਮੱਖੀਆਂ, ਕੈਮੀਕਲ, ਉਹ ਜਿਹੜਾ ਪਾਣੀ ਥੱਲੇ ਧਰਤੀ 'ਚ ਜਾਣਾ, ਉਹਨੇ ਸਾਰਾ ਪਾਣੀ ਥੱਲੇ ਵਾਲਾ ਬਿਲਕੁਲ ਹੀ ਦੂਸ਼ਿਤ ਕਰਨਾ ਵਾ। ਇਸ ਕਰਕੇ ਉਸ ਫੈਕਟਰੀ ਨੂੰ ਬੰਦ ਕਰਾਉਣ ਦੇ ਲਈ ਉਹਦੇ ਮੂਹਰੇ ਕਾਫੀ ਦਿਨਾਂ ਤੋਂ ਧਰਨਾ ਚੱਲ ਰਿਹਾ, ਪਰ ਧਰਨਾ ਚੱਲਣ ਦੇ ਬਾਵਜੂਦ ਵੀ ਸਰਕਾਰ ਨੇ ਕੋਈ ਗੌਰ ਨਹੀਂ ਕੀਤੀ ਵੀ ਇਹ ਪਿੰਡਾਂ ਦੇ ਲੋਕਾਂ ਦੀ ਜ਼ਿੰਦਗੀ ਨਾਲ ਅਸੀਂ ਖੇਡ ਰਹੇ ਹਾਂ ਔਰ ਇਹ ਪਿੰਡਾਂ ਦੀ ਲੋਕਾਂ ਦੀ ਅਸੀਂ ਜ਼ਿੰਦਗੀ ਖਰਾਬ ਕਰਨ ਲੱਗੇ ਹਾਂ। ਅਤੇ ਪਰ ਕੋਈ ਅਸਰ ਨਹੀਂ ਸਰਕਾਰਾਂ 'ਤੇ। ਸਰਕਾਰਾਂ ਦੇਖਦੀਆਂ ਨੇ ਪੂੰਜੀਪਤੀਆਂ ਨੂੰ, ਪੂੰਜੀਪਤੀਆਂ ਤੋਂ ਪੈਸੇ ਲੈ ਕੇ ਅਫਸਰ ਨੇ ਜਿਹੜੇ ਇਹੋ ਜਿਹੇ ਜਿਹੜੇ ਪਲਾਂਟ ਨੇ ਉਹਨਾਂ ਨੂੰ ਅਲਾਟ ਕਰਦੇ ਨੇ। ਦੇਖੋ, ਸਾਡੇ ਕੋਲੇ ਹੁਸ਼ਿਆਰਪੁਰ ਦੇ ਵਿੱਚ, ਗੜ੍ਹਸ਼ੰਕਰ ਦੇ ਵਿੱਚ ਇਹੋ ਜਿਹੀਆਂ ਜਗ੍ਹਾ ਪਈਆਂ ਨੇ ਜਿਹਦੇ ਨੇੜੇ ਤੇੜੇ ਕੋਈ ਪਿੰਡ ਨਹੀਂ ਹੈਗਾ, ਉੱਥੇ ਇਹੋ ਜਿਹੇ ਪਲਾਂਟ ਆ ਜਿਹੜੇ ਉਹ ਲੱਗਣੇ ਚਾਹੀਦੇ ਨੇ। ਲੱਗਣ ਪਲਾਂਟ ਲਾਉਣ, ਅਸੀਂ ਨਾ ਨਹੀਂ ਕਰਦੇ, ਪਰ ਰਿਹਾਇਸ਼ੀ ਏਰੀਆ ਦੇ ਵਿੱਚ ਜਿੱਥੇ ਰਿਹਾਇਸ਼ ਨੇੜੇ ਪਿੰਡ ਨੇ ਅਤੇ ਉੱਥੇ ਜਦੋਂ ਇਹੋ ਜਿਹੇ ਪਲਾਂਟ ਲੱਗਣਗੇ ਤਾਂ ਉਹ ਜਿਹੜੀਆਂ ਲੋਕ ਨੇ ਉਹ ਉੱਥੇ ਕਿਵੇਂ ਰਹਿ ਪਾਉਣਗੇ? ਉਹਨੂੰ ਅਸੀਂ ਬੰਦ ਕਰਾਉਣਾ ਵਾ। ਉਹਦੇ ਲਈ ਅਸੀਂ 10 ਦਿਨ ਦਾ ਟਾਈਮ ਸਰਕਾਰ ਨੂੰ ਅੱਜ ਦੇਣ ਆਏ ਹਾਂ, ਨਹੀਂ ਤੇ 10 ਦਿਨਾਂ ਬਾਅਦ ਜੇ 10 ਦਿਨਾਂ 'ਚ ਸਰਕਾਰ ਨੇ ਬੰਦ ਨਾ ਕੀਤਾ ਤਾਂ ਫਿਰ ਅਸੀਂ ਉਹਨੂੰ ਆਪਣੇ ਤਰੀਕੇ ਨਾਲ ਬੰਦ ਕਰ ਦਿਆਂਗੇ ਉਹਦੇ ਗੇਟਾਂ ਤੋਂ, ਫਿਰ ਸਰਕਾਰ ਕਵੇ ਨਾ। ਪਰ ਅੱਜ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ ਮਾਨਯੋਗ DC ਸਾਹਿਬ ਨੂੰ ਕਿ ਭਾਈ ਉਹ ਜਿਹੜਾ ਪਲਾਂਟ ਆ ਉਹਨੂੰ ਬੰਦ ਕੀਤਾ ਜਾਵੇ, ਅਸੀਂ ਉਸ ਏਰੀਏ 'ਚੋਂ ਪਲਾਂਟ ਨਹੀਂ ਬਣਨ ਦੇਣਾ।
ਤੇ ਪਲਾਂਟ ਦੇ ਨਾਲ ਕਿੰਨੇ ਪਿੰਡ ਪ੍ਰਭਾਵਿਤ ਨੇ?
ਘੱਟੋ ਘੱਟ ਸਾਡੇ 20-25 ਪਿੰਡ ਜਿਹੜੇ ਨਾਲ ਨਾਲ ਦੇ ਆ ਸਾਰੇ ਪ੍ਰਭਾਵਿਤ ਹੋਣਗੇ, ਕਿਉਂਕਿ ਪਾਣੀ ਜਦੋਂ ਥੱਲੇ ਜਾਣਾ, ਹੁਣ ਸਾਡਾ ਏਰੀਆ ਦੇਖ ਲਓ, ਇੱਧਰ ਜਿੰਨੀਆਂ ਵੀ ਗਏ ਆ ਲੱਗੀਆਂ ਨੇ, ਡੈਂਗਾਂ ਲੱਗੀਆਂ ਨੇ, ਮਾਂਗਟਾਂ ਪਿੰਡ ਦੇ ਵਿੱਚ ਡੈਂਗਾਂ ਲੱਗ ਗਈਆਂ ਅਤੇ ਮਾਂਗਟਾਂ ਪਿੰਡ 'ਚ ਕੈਂਸਰ ਦੇ ਮਰੀਜ਼ ਆ ਗਏ ਆ, ਕਾਲੇ ਪੀਲੀਏ ਦੇ ਮਰੀਜ਼ ਆ ਗਏ ਆ। ਇੱਥੇ ਵੀ ਇਹੀ ਕੰਮ ਹੋਣਾ ਜੀ, ਜਦੋਂ ਜਿੱਦਣ ਇਹ ਚੱਲ ਪਿਆ ਉੱਦਣ ਇਹ ਪਾਣੀ ਥੱਲੇ ਵਾਲਾ ਖਰਾਬ ਹੋਊਗਾ। ਸਾਡਾ ਏਰੀਆ ਦਿਹਾੜੀਦਾਰ ਆ, ਮਜ਼ਦੂਰ ਏਰੀਆ ਸਾਡਾ, ਇੰਨਾ ਕਿਸੇ ਕੋਲ ਕਪੈਸਿਟੀ ਨਹੀਂ ਹੈ ਕਿ ਕੋਈ ਵੱਡੇ ਵੱਡੇ ਬੋਰ ਕਰਾ ਕੇ ਚੰਗਾ ਪਾਣੀ ਪੀ ਲੈਣਗੇ, ਪਾਣੀ ਤੇ ਉਹੀ ਆਉਣਾ ਥੱਲਿਓ। ਤੇ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨ ਆਏ ਅੱਜ ਵੀ ਇਹਨੂੰ ਆਉਣ ਵਾਲੇ 10 ਦਿਨਾਂ ਦੇ ਵਿੱਚ ਵਿੱਚ ਇਸ ਪਲਾਂਟ ਨੂੰ ਬੰਦ ਕੀਤਾ ਜਾਵੇ, ਨਹੀਂ ਤੇ ਅਸੀਂ ਆਪਣੇ ਤਰੀਕੇ ਨਾਲ ਬੰਦ ਕਰਾਂਗੇ।
ਹਾਂਜੀ, ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਜਿਵੇਂ ਕਿ ਆਪਾਂ ਦੇਖਿਆ ਵੀ ਗਿੱਲ ਸਾਹਿਬ ਨੇ ਵੀ ਦੱਸਿਆ ਵੀ ਜਿਵੇਂ ਚਾਹਲਾ ਪਿੰਡ, ਬੱਗੇ ਪਿੰਡ ਦੀ ਜ਼ਮੀਨ ਆ ਜਿਹੜੀ ਪਲਾਂਟ ਦੇ ਇਹਨਾਂ ਨੇ ਖੋਲ੍ਹਿਆ ਵਾ, ਜਿਹਦੇ ਵਿੱਚ ਇਹਨਾਂ ਨੇ 40 ਖੂਹ ਪੱਟੇ ਆ ਔਰ ਇੰਨਾ ਪਾਣੀ ਇਹਨਾਂ ਨੇ 10 ਖੂਹ ਪੱਟੇ, ਇੰਨੇ ਪਾਣੀ ਇਹਨਾਂ ਨੇ ਥੱਲੇ ਸਿੱਟਣਾ ਵਾ ਔਰ ਉਹਦੇ ਵਿੱਚ ਇੰਨੀ ਜ਼ਿਆਦਾ ਰਸਾਇਣ ਆ, ਜਿਹੜੇ ਕੈਮੀਕਲ ਆ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲਾਗਲੇ ਪਿੰਡ ਨੇ, ਆਪਾਂ ਕਹਿ ਲਈਏ 20-25 ਪਿੰਡਾਂ ਤੀਕਰ ਇਹ ਮਾਰ ਕਰੇਗਾ ਔਰ ਜਿਹੜਾ ਪਾਣੀ ਆ ਉਹ ਜ਼ਹਿਰ ਬਣ ਜਾਏਗਾ ਔਰ ਜਿਹੜੀ ਕੈਂਸਰ ਦੀ ਸ਼ਿਕਾਇਤ ਆ ਉਹ ਲੋਕਾਂ ਨੂੰ ਆਉਣ ਦਾ 100% ਇਹ ਖਤਰਾ ਨਹੀਂ ਹੈਗਾ, 100% ਇਹ ਗਰੰਟੀ ਆ ਵੀ ਜਿਹੜਾ ਕੈਂਸਰ ਆ ਉਹ ਇਹ ਰਸਾਇਣਾਂ ਨਾਲ ਇਹ ਲੋਕਾਂ ਦੇ ਵਿੱਚ ਫੈਲੇਗਾ।
ਸਰ, ਪਲਾਂਟ ਲਗਾਉਣ ਤੋਂ ਪਹਿਲਾਂ ਸਰਕਾਰ ਤੋਂ ਪਰਮਿਸ਼ਨ ਲਈ ਜਾਂਦੀ ਹੈ ਅਲੱਗ ਅਲੱਗ ਵਿਭਾਗਾਂ ਤੋਂ। ਇਹ ਲੱਗ ਲਈ ਗਈ ਹੈ ਜੀ ਪਰਮਿਸ਼ਨ ਸਾਰੀ?
ਦੇਖੋ ਜੀ, ਜਿਹੜੀ ਪਰਮਿਸ਼ਨ ਦੀ ਗੱਲ ਆ, ਜਿਵੇਂ ਲੋਕ ਦੇਖੋ ਇਲਾਕਾ ਸਾਡੇ ਕੋਲ ਆਇਆ, ਇਹ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ, ਜਿਵੇਂ ਦੱਸਿਆ ਸਰਪੰਚ ਸਾਹਿਬ ਨੇ ਵੀ ਦੱਸਿਆ ਕਿ ਜਿਹੜਾ ਸਰਕਾਰ ਆ ਉਹਨਾਂ ਨੇ ਇਹਨਾਂ ਦੀ ਅਫਸਰਾਂ ਨੇ ਇਹਨਾਂ ਦੀ ਗੱਲ ਨਹੀਂ ਮੰਨੀ। ਫਿਰ ਇਹ ਸਾਡੇ ਕੋਲ ਆਏ ਨੇ, ਸਾਡੇ ਦੋ ਜਥੇਬੰਦੀਆਂ ਨੇ, ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਸਾਡੇ ਦੋਨਾਂ ਕੋਲ ਜਦੋਂ ਇਹ ਆਏ ਤੇ ਸਾਨੂੰ ਇਹਨਾਂ ਨੇ ਦੱਸਿਆ ਵੀ ਆਹ ਸਾਨੂੰ ਸਮੱਸਿਆ ਆ ਰਹੀ ਆ, ਤਾਂ ਆਪਾਂ ਅੱਜ ਮੰਗ ਪੱਤਰ ਲੈ ਕੇ ਆਏ ਆ DC ਸਾਹਿਬ ਨੂੰ ਦੇਣ ਵਾਸਤੇ ਵੀ ਇਹ ਜਿਹੜੀ ਦੇਖੋ ਕੋਈ ਵੀ ਕੰਮ ਆ ਤਰੱਕੀ ਵਾਸਤੇ ਹੁੰਦਾ, ਜਾਂ ਇਲਾਕੇ ਦੇ ਵਿੱਚ ਕੋਈ ਕੰਮ ਲੋਕਾਂ ਲਈ ਜਾਂ ਪਿੰਡ ਲਈ ਹਾਨੀਕਾਰਕ ਆ ਤਾਂ ਉਹ ਸਰਕਾਰਾਂ ਨੂੰ ਵੀ ਉਹ ਕੰਮ ਨੂੰ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਦੇਖੋ ਤਰੱਕੀ ਵਾਸਤੇ ਪਲਾਂਟ ਲੱਗਦੇ ਨੇ। ਤੇ ਜੇ ਆਪਾਂ ਇਹ ਮੈਂ ਤਾਂ ਕਹਿੰਦਾ DC ਸਾਹਿਬ ਆਉਣ, ਆਲਾ ਅਫਸਰ ਆਉਣ, ਉਹਨੂੰ ਦੇਖਣ ਵੀ ਜੇ ਇਹ ਪਲਾਂਟ ਹਾਨੀਕਾਰਕ ਹੈਗਾ ਤੇ ਇਹਦੀ ਘੋਖ ਕਰਨ ਤੇ ਇਹਨੂੰ ਬੰਦ ਕੀਤਾ ਜਾਵੇ। ਤੇ ਅਸੀਂ ਇਹੀ ਮੰਗ ਪੱਤਰ ਲੈ ਕੇ ਆਏ ਹਾਂ।
ਠੀਕ ਹੈ ਜੀ, thank
ਧੰਨਵਾਦ ਜੀ।
ਮੈਂ ਸਾਬਕਾ ਸਰਪੰਚ ਪਿੰਡ ਚਾਹੜ ਤੋਂ ਸਵਰਨ ਸਿੰਘ।
ਹਾਂਜੀ, ਕੀ ਨਾਮ ਹੈ ਜੀ? ਹਾਂਜੀ, ਅੱਜ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੋ ਸਾਡੇ ਬਾਇਓਗੈਸ ਦੇ ਵਿੱਚ ਫੈਕਟਰੀ ਲਾ ਰਹੇ ਨੇ। ਇਸ ਤੋਂ ਪਹਿਲਾਂ 4-6 ਮਹੀਨੇ ਪਹਿਲਾਂ ਅਸੀਂ ਏਡੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ ਦਰਖਾਸਤਾਂ ਸਾਡੇ ਗਈਆਂ ਹੋਈਆਂ ਨੇ। ਉਹ ਸਾਨੂੰ ਟਾਈਮ ਦੇ ਦਿੰਦੇ ਨੇ, 4-5 ਦਿਨ ਟਾਈਮ ਦਿੰਦੇ ਨੇ, ਮੁੜ ਕੇ ਸਾਡੀ ਉੱਥੇ ਕੋਈ ਬੰਦਾ ਗੱਲ ਨਹੀਂ ਸੁਣਦਾ। ਅਸੀਂ ਇਹਦੀ ਵੇਟ ਕਰਨੇ, ਉੱਥੇ ਕੋਈ ਬੰਦਾ ਪਹੁੰਚਦਾ ਨਹੀਂ। ਅਸੀਂ 4-6 ਮਹੀਨਿਆਂ ਤੋਂ ਹਾਰ ਕੇ ਇਹ ਵੱਡਾ ਸੰਘਰਸ਼ ਕੀਤਾ ਹੈ ਕਿ ਸਾਡੀ ਉੱਥੇ ਕੋਈ ਬੰਦਾ ਗੱਲ ਨਹੀਂ ਸੁਣਦਾ। ਨਾ ਡੀਸੀ ਸਾਹਿਬ ਜਾਂਦੇ ਨੇ ਟਾਈਮ ਦੇ ਕੇ, ਨਾ ਐਸਡੀਐਮ ਸਾਹਿਬ ਜਾਂਦੇ, ਨਾ ਏਡੀਸੀ ਜਾਂਦਾ, ਕੋਈ ਨਹੀਂ ਜਾਂਦਾ ਉੱਥੇ। ਮਗਰ ਸਾਡੇ ਏਰੀਏ ਦਾ ਹਾਲਾਤ ਜਿਹੜੇ ਨੇ ਉਹ ਬਹੁਤ ਮਾੜੇ ਹੋ ਜਾਣੇ ਨੇ। ਜੋ ਪਾਣੀ, ਗੰਦਾ ਪਾਣੀ ਜੋ ਉੱਥੇ ਸਪਲਾਈ ਕਰਨਾ ਇਹਨਾਂ ਨੇ, ਅੰਦਰ ਬਾਹਰ ਕਰਨਾ, ਬਹੁਤ ਬਿਮਾਰੀਆਂ, ਭਿਆਨਕ ਬਿਮਾਰੀਆਂ ਲੱਗਣੀਆਂ ਨੇ। ਅਸੀਂ ਚਲੋ ਜਿੱਦਾਂ ਵੀ ਆਪਣੀ ਉਮਰ ਕੱਢ ਲਈ, ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇ ਅੱਗੇ, ਉਹਨਾਂ ਦਾ ਬਹੁਤ ਮੁਸ਼ਕਲ ਹੋ ਜਾਣਾ, ਬਹੁਤ ਜ਼ਿਆਦਾ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋਣਾ। DC ਸਾਹਿਬ ਨੂੰ ਸਾਡੀ ਬੇਨਤੀ ਵੀ ਜਿਹੜੇ ਸਾਡੇ ਪਹਿਲਾਂ ਮੰਗ ਪੱਤਰ ਗਏ ਨੇ, ਇੱਕ ਤਾਂ ਸਾਨੂੰ ਉਹਦਾ ਜਵਾਬ ਚਾਹੀਦਾ ਵੀ ਸਾਡੇ ਕੋਲ ਕਿਉਂ ਨਹੀਂ ਪਹੁੰਚੇ। ਦੂਜੀ ਗੱਲ, ਅਸੀਂ ਅੱਜ 10 ਦਿਨ ਦਾ ਟਾਈਮ ਲਿਆ, 10 ਦਿਨਾਂ ਦੇ ਅੰਦਰ ਅੰਦਰ ਸਾਨੂੰ ਉਹਦਾ ਕੋਈ ਨਾ ਕੋਈ ਜਵਾਬ ਦੇਣਾ ਚਾਹੀਦਾ, ਨਹੀਂ ਤੇ ਉਸ ਤੋਂ ਬਾਅਦ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ। ਅਸੀਂ ਗੇਟ ਵੀ ਬੰਦ ਕਰਾਂਗੇ, ਧਰਨਾ ਮਾਰਾਂਗੇ ਉੱਥੇ, ਜਿੱਥੇ ਤੱਕ ਜਾਣਾ ਸਕੇ ਅਸੀਂ ਚੱਲਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।